ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ Beautea Stories Punjabi channel ਤੇ। ਅੱਜ ਹਰਜੋਤ ਦੀ ਬਹੁਤ ਹੀ ਸੋਹਣੀ ਕਹਾਣੀ ਇਸ਼ਕ ਦੀ ਰੁੱਤ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਉਹਨਾਂ ਦੇ ਸਰੀਰ ਇੱਕ ਦੂਸਰੇ ਨਾਲ ਜੁੜੇ ਤੇ ਚੁੰਮਣ ਦੀ ਬਰਸਾਤ ਨੇ ਲਗਭਗ ਮਦਹੋਸ਼ ਕਰ ਦਿੱਤਾ ਸੀ। ਉੱਪਰੋਂ ਠੰਡੀ ਹਵਾ ਨੇ ਸਰੀਰ ਨੂੰ ਹੋਰ ਸਰਦ ਕਰ ਦਿੱਤਾ। ਦੋਵੇਂ ਉਵੇਂ ਹੀ ਇੱਕ ਦੂਸਰੇ 'ਚ ਖੋਏ ਨਾਲ ਬਣੇ ਕਮਰੇ 'ਚ ਵੜ ਗਏ। ਗਿੱਲੇ ਕੱਪੜਿਆਂ ਨਾਲ ਫਰਸ਼ ਤੇ ਹੀ ਲੇਟ ਗਏ। ਦੋਵਾਂ ਨੂੰ ਇੱਕ ਦੂਸਰੇ ਤੋਂ ਕੋਈ ਝਿਜਕ ਨਹੀਂ ਸੀ। ਤੇਜ਼ ਆਵਾਜ਼ 'ਚ ਗੜਕਦੇ ਬੱਦਲ ਤੇ ਉਹਨਾਂ ਦਾ ਕੀਤਾ ਹਨੇਰਾ ਤੇ ਨਾਲ ਚੱਲਦੀ ਹਵਾ ਨੇ ਦੋ ਜਵਾਨ ਜਿਸਮ ਜਿਨ੍ਹਾਂ ਦੀ ਧੜਕਣ ਤੇ ਸਾਹਾਂ ਦੀ ਤੇਜ਼ੀ ਨੇ ਕਿਸੇ ਅਲੌਕਿਕ ਨਜ਼ਾਰੇ ਨੂੰ ਸਿਰਜਿਆ ਹੋਇਆ ਸੀ। ਐਸੇ ਵਕਤ ਕਦੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਅੱਗੇ ਕੀ ਕਰਨਾ ਹੈ ਤੇ ਹੋਣਾ ਹੈ। ਹੱਥਾਂ ਨੂੰ ਖੁਦ ਬਖੁਦ ਪਤਾ ਹੁੰਦਾ ਹੈ ਕਿ ਕੀ ਕਰਨਾ ਹੈ ਤੇ ਬੁੱਲ੍ਹਾਂ ਨੂੰ ਵੀ ਆਪਣੀ ਮੰਜ਼ਿਲ ਦਾ ਪਤਾ ਹੁੰਦਾ ਹੈ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਮਜ਼ੇਦਾਰ ਕਹਾਣੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮੀਂਹ 'ਚ ਭਿੱਜਣਾ ਅਮਰਿੰਦਰ ਨੂੰ ਬੇਹੱਦ ਪਸੰਦ ਸੀ। ਉਹਦਾ ਬਚਪਨ ਤੇ ਜਵਾਨੀ ਪਿੰਡ ਵਿੱਚ ਖੇਤਾਂ ਦੀਆਂ ਵੱਟਾਂ ਉੱਤੇ, ਗਲੀਆਂ ਵਿੱਚ ਤੇ ਵਗਦੇ ਪਰਨਾਲਿਆਂ ਹੇਠਾਂ ਨਹਾਉਂਦੇ ਹੀ ਲੰਘੀ ਸੀ। ਹੁਣ ਮੋਹਾਲੀ 'ਚ ਆਪਣੀ ਕੋਠੀ 'ਚ ਬੈਠਾ ਮੀਂਹ ਦੇ ਬਣੇ ਮੌਸਮ ਨੂੰ ਨਿਹਾਰ ਰਿਹਾ ਸੀ। ਉਹ ਕਿਸੇ ਸਰਕਾਰੀ ਮਹਿਕਮੇ 'ਚ ਨੌਕਰੀ ਕਰਦਾ ਸੀ ਤੇ ਇਸ ਮਹਿੰਗੇ ਸ਼ਹਿਰ 'ਚ ਵੀ ਇੱਕ ਕੋਠੀ ਕਿਰਾਏ ਤੇ ਲੈ ਕੇ ਰਹਿ ਰਿਹਾ ਸੀ। ਉਹ ਸੋਚਦਾ, ਕੁਦਰਤ ਕਿਵੇਂ-ਕਿਵੇਂ ਦੇ ਮੇਲ ਬਣਾ ਦਿੰਦੀ ਹੈ। ਜਿੱਥੇ ਮੀਂਹ ਦਾ ਬਰਸਣਾ ਉਸ ਨੂੰ ਹਸੀਨ ਸਫ਼ਰ ਵਾਂਗ ਲੱਗਦਾ, ਉੱਥੇ ਹੀ ਉਸ ਦੀ ਪਤਨੀ ਹਰਪ੍ਰੀਤ ਨੂੰ ਦੇਖ ਕੇ ਹੀ ਗੁੱਸਾ ਚੜ੍ਹਨ ਲੱਗਦਾ। ਉਹ ਮੀਂਹ ਨੂੰ ਵੇਖਦੇ ਹੀ ਝੁਰਨ ਲੱਗਦੀ, ਗਿੱਲੇ ਹੋਏ ਕੱਪੜੇ ਦੂਰ ਸੁੱਟ ਦਿੰਦੀ। ਮੀਂਹ 'ਚ ਭਿੱਜਣ ਮਗਰੋਂ ਬਿਨਾਂ ਨਹਾਏ ਉਸ ਨੂੰ ਕੋਈ ਵੀ ਕੰਮ ਨਾ ਕਰਨ ਦਿੰਦੀ। ਦੋਵੇਂ ਇਸ ਮਸਲੇ ਤੇ ਇੱਕ ਦੂਸਰੇ ਤੋਂ ਅਲੱਗ ਸੀ, ਪਰ ਫਿਰ ਵੀ ਆਪਸੀ ਸਾਂਝ ਬੇਹੱਦ ਸੀ ਤੇ ਇੱਕ ਦੂਸਰੇ ਦਾ ਹਰ ਪੱਖੋਂ ਧਿਆਨ ਵੀ ਰੱਖਦੇ। ਅਮਰਿੰਦਰ ਸੋਚਦਾ ਤਾਂ ਯਾਦ ਆਉਂਦਾ ਕਿ ਕਿੰਜ ਮੀਂਹ 'ਚ ਭਿੱਜੇ ਹੀ ਉਹ ਠੁਰ-ਠੁਰ ਕਰਦੇ ਚਾਹ ਮੂੰਹ ਨੂੰ ਲਾ ਕੇ ਚੁੱਲ੍ਹੇ ਅੱਗੇ ਬੈਠ ਜਾਂਦੇ। ਫਿਰ ਗਰਮੀ ਨਾਲ ਨਿੱਘੇ ਹੋਏ ਸਿੱਲ੍ਹੇ ਕੱਪੜੇ ਉਤਾਰਦੇ। ਕਈ ਵਾਰ ਬਿਨਾਂ ਉਤਾਰੇ ਘੁੰਮਦੇ ਤੇ ਚੀਂਘਾਂ ਪੈ ਜਾਂਦੀਆਂ। ਐਨੇ ਨੂੰ ਬੱਦਲ ਜ਼ੋਰ ਦੀ ਗਰਜਿਆ ਤੇ ਮੀਂਹ ਬਰਸਣ ਲੱਗਾ। ਹਰਪ੍ਰੀਤ ਕੁਝ ਬੁੜਬੁੜਾਉਣ ਲੱਗੀ। ਅਮਰਿੰਦਰ ਨੇ ਅਜੇ ਨਾਈਟ ਸੂਟ ਹੀ ਪਾਇਆ ਹੋਇਆ ਸੀ। ਉਵੇਂ ਹੀ ਉਹ ਪੌੜੀਆਂ ਚੜ੍ਹ ਕੇ ਛੱਤ ਤੇ ਆ ਗਿਆ। ਆਪਣੇ ਸਰੀਰ ਤੇ ਪਈਆਂ ਬੂੰਦਾਂ ਨਾਲ ਜਿਵੇਂ ਉਸ ਦੀ ਰੂਹ ਨਸ਼ਿਆ ਗਈ ਹੋਵੇ। ਪਰ ਇਸ ਮੀਂਹ 'ਚ ਸੀਮੈਂਟ ਤੇ ਪਈਆਂ ਬੂੰਦਾਂ ਦੀ ਖੁਸ਼ਬੂ ਸੀ। ਉਸ ਦਾ ਦਿਲ ਪਿੰਡ ਦੀ ਮਿੱਟੀ ਵਾਲੀ ਖੁਸ਼ਬੂ ਨੂੰ ਤਰਸਿਆ, ਪਰ ਕੁਝ ਪਲਾਂ 'ਚ ਤੇਜ਼ ਮੀਂਹ ਨੇ ਖੁਸ਼ਬੂ ਭੁਲਾ ਕੇ ਸਿਰਫ ਤੇ ਸਿਰਫ ਉਸ ਦੇ ਕੱਪੜਿਆਂ ਨੂੰ ਪੂਰੇ ਸਰੀਰ ਸਮੇਤ ਤਰ ਕਰ ਦਿੱਤਾ।
ਉਸ ਦੇ ਕੱਪੜੇ ਸੁੱਕੜ ਕੇ ਨਾਲ ਹੀ ਜੁੜ ਗਏ ਤੇ ਅੱਖਾਂ ਬੰਦ ਕਰਕੇ ਉਹ ਆਪਣੇ ਜੀਵਨ ਦੇ ਸਾਰੇ ਪੁਰਾਣੇ ਪਲ ਜਿਉਣ ਲੱਗਾ। ਉਸ ਨੂੰ ਲੱਗਾ ਕਿ ਸਾਉਣ ਦਾ ਇਹ ਮਹੀਨਾ ਪਿਆਸੀ ਧਰਤ ਤੇ ਜੀਵਾਂ ਤੇ ਬਰਸ ਕੇ ਕਿਵੇਂ ਜ਼ਿੰਦਗੀ ਧੜਕਾ ਦਿੰਦਾ ਹੈ। ਇਸੇ ਲਈ ਤਾਂ ਇਸ਼ਕ ਦਾ ਮਹੀਨਾ ਕਿਹਾ ਜਾਂਦਾ ਹੈ। ਜਿਸਮ ਤੇ ਪਈਆਂ ਇਹ ਬੂੰਦਾਂ ਮੱਲੋ ਮੱਲੀ ਹਾਣ ਲੱਭਦੀਆਂ ਹਨ ਤੇ ਅੰਦਰ ਦੀ ਸਾਰੀ ਗਰਮੀ ਜਿਵੇਂ ਜਿੱਥੋਂ ਵੀ ਜਗ੍ਹਾ ਮਿਲੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੀ ਹੈ। ਇਹ ਗੱਲਾਂ ਉਹਨੂੰ ਹੁਣ ਸਮਝ ਲੱਗੀਆਂ। ਪਹਿਲੀ ਉਮਰੇ ਤਾਂ ਉਹ ਜਜ਼ਬਾਤ ਮਹਿਸੂਸ ਕਰਦਾ ਸੀ ਕਿ ਕੀ ਤੇ ਕਿਉਂ ਦੀ ਸਮਝ ਉਸ ਵਿੱਚ ਨਹੀਂ ਸੀ। ਉਹ ਅੱਖਾਂ ਬੰਦ ਕਰਕੇ ਬਸ ਇਹੋ ਸੋਚ ਰਿਹਾ ਸੀ। ਕੁਝ ਪਲ ਲਈ ਉਸ ਦੀ ਅੱਖ ਖੁੱਲ੍ਹੀ ਤਾਂ ਉਹ ਆਸ-ਪਾਸ ਤੱਕਣ ਲੱਗਾ। ਉਸ ਦੀ ਸਾਹਮਣੇ ਵਾਲੀ ਛੱਤ ਤੇ ਉਸ ਨੂੰ ਨਜ਼ਰੀ ਪਿਆ ਕਿ ਇੱਕ ਕੁੜੀ ਵੀ ਉਸ ਵਾਂਗ ਹੀ ਇਸ ਬਾਰਿਸ਼ 'ਚ ਨਹਾ ਰਹੀ ਹੈ। ਜਿੱਥੇ ਉਹ ਰਹਿੰਦਾ ਸੀ, ਇਹ ਸਾਰਾ ਇਲਾਕਾ ਹੀ ਪੀਜੀ ਤੇ ਕਿਰਾਏ ਦੀਆਂ ਕੋਠੀਆਂ ਸੀ। ਸਾਹਮਣੀ ਕੋਠੀ ਤੇ ਰਹਿੰਦੀਆਂ ਕੁੜੀਆਂ ਸ਼ਾਇਦ ਆਈਲੈਟਸ ਕਰ ਰਹੀਆਂ ਸੀ। ਸ਼ਾਇਦ ਉਹ ਕੁੜੀ ਵੀ ਉਸ ਵਾਂਗ ਕੁਦਰਤ ਦੇ ਇਸ ਮੌਸਮ ਨੂੰ ਪਸੰਦ ਕਰਦੀ ਹੋਏਗੀ। ਸ਼ਾਇਦ ਉਹ ਵੀ ਅਜੇ ਉਸ ਉਮਰ ਵਿੱਚ ਸੀ ਜਿੱਥੇ ਉਸ ਨੂੰ ਬਾਰਿਸ਼ ਦੇ ਮੌਸਮ ਨਾਲ ਜਾਗਦਿਆਂ ਅਹਿਸਾਸ ਤਾਂ ਸੀ, ਪਰ ਸਮਝ ਨਹੀਂ ਕਿਉਂ। ਬਿਲਕੁਲ ਇਸ ਕੁੜੀ ਵਾਂਗ, ਉਸ ਦੇ ਚੜ੍ਹਦੀ ਉਮਰ ਦੇ ਪਹਿਲੇ ਇਸ਼ਕ ਦੇ ਵਾਂਗ। ਉਸ ਦਾ ਦਿਮਾਗ ਪਿੱਛੇ ਵੱਲ ਦੌੜਨਾ ਚਾਹੁੰਦਾ ਸੀ, ਪਰ ਉਸਨੇ ਆਪਣੇ ਮਨ ਨੂੰ ਝਟਕਿਆ ਤੇ ਆਪਣਾ ਧਿਆਨ ਸਿਰਫ ਸਾਹਮਣੇ ਦਿਸਦੀ ਕੁੜੀ ਵੱਲ ਲਗਾ ਦਿੱਤਾ। ਕੁੜੀ ਦੀ ਕੋਠੀ ਵਾਲੀ ਛੱਤ ਉਹਦੀ ਛੱਤ ਦੇ ਬਰਾਬਰ ਸੀ ਤੇ ਤਿੰਨ ਪਾਸਿਓਂ ਉਸ ਦੀ ਉਚਾਈ ਇੰਨੀ ਕੁ ਸੀ ਕਿ ਕੁੜੀ ਕਿਸੇ ਪਾਸਿਓਂ ਦਿਸ ਨਹੀਂ ਸਕਦੀ ਸੀ। ਉਹ ਜਿੱਥੇ ਖੜ੍ਹਾ ਸੀ ਇੰਨਾ ਕੁ ਓਹਲਾ ਸੀ ਕਿ ਬਿਨਾਂ ਉਚੇਚ ਕੀਤੇ ਕੁੜੀ ਉਸ ਨੂੰ ਦੇਖ ਨਹੀਂ ਸੀ ਸਕਦੀ। ਪਰ ਸ਼ਾਇਦ ਦੇਖ ਨਾ ਸਕਣ ਦੀ ਗੱਲ ਕੁੜੀ ਮੁਕਾ ਚੁੱਕੀ ਸੀ। ਮੀਂਹ 'ਚ ਭਿੱਜਣ ਤੇ ਉਸ 'ਚ ਗੁਆਚ ਜਾਣ ਕਰਕੇ ਉਹਨੂੰ ਇਹ ਪਰਵਾਹ ਖਤਮ ਸੀ ਕਿ ਕੋਈ ਉਸ ਨੂੰ ਦੇਖ ਵੀ ਸਕਦਾ ਹੈ। ਉਸ ਦੇ ਸਾਰੇ ਕੱਪੜੇ ਭਿੱਜ ਕੇ ਉਸ ਨਾਲ ਚਿਪਕ ਗਏ ਸੀ ਤੇ ਅਮਰਿੰਦਰ ਦੀਆਂ ਨਜ਼ਰਾਂ ਚਾਹ ਕੇ ਵੀ ਪਾਸੇ ਨਹੀਂ ਸੀ ਹੋ ਰਹੀਆਂ, ਜਿਵੇਂ ਉਹ ਭਿੱਜੇ ਹੁਸਨ ਦੀਆਂ ਤਰੰਗਾਂ ਨਾਲ ਜਕੜਿਆ ਗਿਆ ਹੋਵੇ। ਮੀਂਹ ਨਾਲ ਭਿੱਜੇ ਤੇ ਹਵਾ ਨਾਲ ਠਰ ਰਹੇ ਉਸ ਦੇ ਸਰੀਰ 'ਚ ਛਿੜੇ ਕਾਂਬੇ ਨੂੰ ਉਹ ਮਹਿਸੂਸ ਕਰ ਸਕਦਾ ਸੀ। ਇਸ ਵਾਰ ਉਸ ਦਾ ਮਨ ਪਿਛਾਂਹ ਵੱਲ ਦੌੜ ਹੀ ਗਿਆ। ਇਹੀ ਸਾਉਣ ਦਾ ਮਹੀਨਾ ਸੀ। ਉਹਨਾਂ ਦੇ ਸ਼ਰੀਕ 'ਚੋਂ ਲੱਗਦੀ ਚਾਚੇ ਤਾਏ ਦੇ ਘਰੋਂ ਇੱਕ ਉਸ ਦੇ ਹਾਣ ਦੀ ਕੁੜੀ ਆਈ ਹੋਈ ਸੀ। ਉਹ ਲਗਭਗ ਹਰ ਸਾਲ ਹੀ ਆਉਂਦੀ ਸੀ। ਦੋਵਾਂ ਦੀ ਅੱਖਾਂ ਅੱਖਾਂ 'ਚ ਹੀ ਗੱਲ ਸੀ ਤੇ ਇਸ਼ਾਰੇ ਤੇ ਹਾਸਾ ਮਜ਼ਾਕ ਵੀ ਆਮ ਸੀ। ਉਹ ਵੈਸੇ ਵੀ ਚਾਚੇ ਦੇ ਘਰ ਜਾਂਦਾ ਸੀ, ਪਰ ਜਦੋਂ ਕਿਰਨ ਆਉਂਦੀ ਤਾਂ ਉਸਦੇ ਗੇੜੇ ਵੱਧ ਜਾਂਦੇ। ਅੱਖਾਂ ਅੱਖਾਂ 'ਚ ਕਈ ਕਰਾਰ ਤੇ ਇਕਰਾਰ ਹੋ ਗਏ ਸੀ। ਮਜ਼ਾਕ ਮਜ਼ਾਕ 'ਚ ਇਜ਼ਹਾਰ ਹੋ ਗਿਆ ਸੀ। ਇਹ ਅੱਲ੍ਹੜ ਉਮਰ ਦੀਆਂ ਗੱਲਾਂ ਸੀ ਅਜੇ। ਮੋਬਾਈਲ ਵਾਲਾ ਕੰਮ ਨਹੀਂ ਸੀ ਹੋਇਆ। ਖੱਤਾਂ ਰਾਹੀਂ ਹੀ ਲੁਕਵੀਆਂ ਗੱਲਾਂ ਹੁੰਦੀਆਂ ਸੀ। ਉਹਨਾਂ ਦੇ ਵੀ ਖੱਤਾਂ ਰਾਹੀਂ ਹੀ ਗੱਲ ਕਾਫੀ ਦੂਰ ਤੱਕ ਪਹੁੰਚ ਗਈ ਸੀ। ਕਿਰਨ ਉੱਤੇ ਵੀ ਹੁਸਨ ਜ਼ੋਰ ਦਾ ਆਇਆ ਸੀ। ਉਸ ਦੀਆਂ ਮੋਟੀਆਂ ਅੱਖਾਂ, ਗੋਲ ਚਿਹਰਾ, ਲੰਮਾ ਕੱਦ, ਭਰਵਾਂ ਸਰੀਰ, ਜਿਹੜਾ ਵੀ ਦੇਖਦਾ ਤਾਂ ਇੱਕ ਵਾਰ ਦੇਖਦਾ ਹੀ ਰਹਿ ਜਾਂਦਾ।
ਉਸ ਨੂੰ ਯਾਦ ਆਇਆ ਕਿ ਜਦੋਂ ਉਹ ਪਹਿਲੀ ਤੇ ਅਖੀਰ ਵਾਰ ਮਿਲੇ ਸੀ, ਇਹੋ ਸਾਉਣ ਦਾ ਮਹੀਨਾ ਸੀ ਤੇ ਸ਼ਾਮ ਢਲਣ ਤੋਂ ਪਹਿਲਾਂ ਹੀ ਬੱਦਲ ਘਿਰ ਆਇਆ। ਮੱਝਾਂ ਵਾਲੇ ਘਰ ਉਹ ਪਸ਼ੂ ਤੇ ਪੱਠੇ ਸਾਂਭ ਰਿਹਾ ਸੀ। ਐਨੇ 'ਚ ਹੀ ਉਹ ਮੀਂਹ 'ਚ ਭਿੱਜ ਗਿਆ ਸੀ। ਉਸਦੇ ਚਾਚੇ ਤੇ ਉਹਨਾਂ ਦਾ ਇਹ ਹਿੱਸਾ ਸਾਂਝਾ ਹੀ ਸੀ। ਦੋਵੇਂ ਘਰਾਂ 'ਚ ਵਾਰੀ ਸਿਰ ਕੋਈ ਇੱਕ ਜਣਾ ਇੱਧਰ ਰਾਖੀ ਲਈ ਸੌਂ ਜਾਂਦਾ। ਉਹ ਭਿੱਜਿਆ ਹੋਇਆ ਅਜੇ ਸਾਰੇ ਡੰਗਰਾਂ ਨੂੰ ਅੰਦਰ ਕਰਕੇ ਹੀ ਹਟਿਆ ਸੀ ਕਿ ਕਿਰਨ ਸੁਨੇਹਾ ਲੈ ਕੇ ਆਈ ਕਿ ਚਾਚੇ ਦਿਆਂ ਡੰਗਰਾਂ ਨੂੰ ਵੀ ਅੰਦਰ ਕਰ ਦਵੇ। ਆਉਂਦੀ ਆਉਂਦੀ ਉਹ ਮੀਂਹ 'ਚ ਪੂਰੀ ਭਿੱਜ ਗਈ ਸੀ, ਬਿਲਕੁਲ ਉਸ ਕੁੜੀ ਵਾਂਗ ਜੋ ਉਸਦੇ ਸਾਹਮਣੇ ਵਾਲੀ ਛੱਤ ਤੇ ਸੀ। ਪਰ ਕਿਰਨ ਨੂੰ ਆਪਣੇ ਹੁਸਨ ਦਾ ਅਹਿਸਾਸ ਹੋਵੇ, ਉਸਨੇ ਚੁੰਨੀ ਨੂੰ ਲਪੇਟ ਕੇ ਖੁਦ ਨੂੰ ਪੂਰੀ ਤਰ੍ਹਾਂ ਕੱਜ ਲਿਆ ਸੀ, ਪਰ ਫਿਰ ਵੀ ਉਸ ਨੂੰ ਪੂਰੀ ਤਰ੍ਹਾਂ ਲੁਕਾਉਣ 'ਚ ਅਸਮਰੱਥ ਸੀ। ਉਸ ਨੂੰ ਇਕੱਲੇ ਨੂੰ ਸਭ ਕੁਝ ਇਕੱਠਾ ਕਰਦੇ ਦੇਖ ਕਿਰਨ ਵੀ ਉਸ ਨਾਲ ਹੱਥ ਵਟਾਉਣ ਲੱਗੀ। ਦੋਵਾਂ ਦੇ ਕੱਪੜੇ ਤੂੜੀ ਕੱਖਾਂ ਤੇ ਗੋਹੇ ਨਾਲ ਲਿੱਬੜ ਗਏ। ਵਿਹਲਾ ਹੋ ਕੇ ਅਮਰਿੰਦਰ ਮੀਂਹ 'ਚ ਨਹਾ ਕੇ ਹੀ ਆਪਣੇ ਆਪ ਨੂੰ ਸਾਫ਼ ਕਰਨ ਲੱਗਾ। ਕਿਰਨ ਉਸ ਨੂੰ ਖੜ੍ਹੀ ਦੇਖਦੀ ਰਹੀ। ਉਸ ਨੂੰ ਇੰਜ ਤੱਕਦੇ ਦੇਖ ਜਿਵੇਂ ਉਸਦੇ ਮਨ 'ਚ ਕਿੰਨੇ ਹੀ ਭੂਚਾਲ ਆ ਗਏ ਹੋਣ। ਆਪਣੇ ਸਰੀਰ ਦੀ ਬੇਚੈਨੀ ਤੇ ਅੱਖਾਂ 'ਚ ਆ ਗਈ ਲਾਲੀ ਨੂੰ ਛੁਪਾਉਂਦੇ ਹੋਏ ਉਸਨੇ ਇਸ਼ਾਰਾ ਕਰਕੇ ਉਸਨੇ ਕਿਰਨ ਨੂੰ ਕਿਹਾ ਕਿ ਉਹ ਵੀ ਨਹਾ ਕੇ ਕੱਪੜੇ ਸਾਫ਼ ਕਰ ਲਵੇ। ਜਿਵੇਂ ਕਿਰਨ ਤਾਂ ਉਸਦੇ ਇਸ਼ਾਰੇ ਨੂੰ ਹੀ ਉਡੀਕ ਰਹੀ ਹੋਵੇ। ਉਸਦੀ ਸਮਝ ਵੀ ਸ਼ਾਇਦ ਪਿੰਡੇ ਤੇ ਪਈ ਬਾਰਿਸ਼ ਨੇ ਅੰਦਰੋਂ ਉੱਠਦੇ ਵਲਵਲਿਆਂ 'ਚ ਸਮਾ ਦਿੱਤੀ ਸੀ। ਭਾਵੇਂ ਸ਼ਰਮਾਉਂਦੀ ਹੋਈ ਹੀ, ਪਰ ਉਹ ਵੀ ਆ ਕੇ ਮੀਂਹ 'ਚ ਦੁਬਾਰਾ ਭਿੱਜਣ ਲੱਗੀ। ਮੀਂਹ ਇੰਨਾ ਕੁ ਤੇਜ਼ ਸੀ ਕਿ ਕਿਸੇ ਦੇ ਇੱਧਰ ਆਉਣ ਦਾ ਚਾਂਸ ਘੱਟ ਹੀ ਸੀ। ਬਾਰਿਸ਼ ਦੇ ਇਸ ਨਸ਼ੇ 'ਚ ਕਦੋਂ ਦੋਵੇਂ ਇੱਕ ਦੂਸਰੇ ਦੇ ਇੰਜ ਕਰੀਬ ਹੋ ਗਏ, ਦੋਵਾਂ ਨੂੰ ਕੋਈ ਅੰਦਾਜ਼ਾ ਨਹੀਂ ਲੱਗਾ। ਕਿਰਨ ਦੀ ਚੁੰਨੀ ਕਿਤੇ ਸੀ ਤੇ ਉਹ ਆਪ ਕਿਤੇ ਹੋਰ। ਦੋਵੇਂ ਜਿਵੇਂ ਇੱਕ ਦੂਸਰੇ ਦੇ ਬਿਲਕੁਲ ਨਾਲ ਜੁੜੇ ਪੂਰੇ ਮੀਂਹ ਨੂੰ ਆਪਣੇ ਉੱਪਰ ਹੀ ਲੰਘਾ ਦੇਣਾ ਚਾਹੁੰਦੇ ਸੀ। ਤੇਜ਼ ਆਵਾਜ਼ 'ਚ ਗੜਕਦੇ ਬੱਦਲ ਤੇ ਉਹਨਾਂ ਦਾ ਕੀਤਾ ਹਨੇਰਾ ਤੇ ਨਾਲ ਚੱਲਦੀ ਹਵਾ ਨੇ ਤੇ ਦੋ ਜਵਾਨ ਜਿਸਮ ਜਿਨ੍ਹਾਂ ਦੀ ਧੜਕਣ ਤੇ ਸਾਹਾਂ ਦੀ ਤੇਜ਼ੀ ਨੇ ਕਿਸੇ ਅਲੌਕਿਕ ਨਜ਼ਾਰੇ ਨੂੰ ਸਿਰਜਿਆ ਹੋਇਆ ਸੀ। ਐਸੇ ਵਕਤ ਕਦੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਅੱਗੇ ਕੀ ਕਰਨਾ ਹੈ ਤੇ ਹੋਣਾ ਹੈ। ਹੱਥਾਂ ਨੂੰ ਖੁਦ ਬਖੁਦ ਪਤਾ ਹੁੰਦਾ ਹੈ ਕਿ ਕੀ ਕਰਨਾ ਹੈ ਤੇ ਬੁੱਲ੍ਹਾਂ ਨੂੰ ਵੀ ਆਪਣੀ ਮੰਜ਼ਿਲ ਦਾ ਪਤਾ ਹੁੰਦਾ ਹੈ। ਤੇ ਉਹਨਾਂ ਦੇ ਸਰੀਰ ਇੱਕ ਦੂਸਰੇ ਨਾਲ ਜੁੜੇ ਤੇ ਚੁੰਮਣ ਦੀ ਬਰਸਾਤ ਨੇ ਲਗਭਗ ਮਦਹੋਸ਼ ਕਰ ਦਿੱਤਾ ਸੀ। ਉੱਪਰੋਂ ਠੰਡੀ ਹਵਾ ਨੇ ਸਰੀਰ ਨੂੰ ਹੋਰ ਸਰਦ ਕਰ ਦਿੱਤਾ। ਦੋਵੇਂ ਉਵੇਂ ਹੀ ਇੱਕ ਦੂਸਰੇ 'ਚ ਖੋਏ ਨਾਲ ਬਣੇ ਕਮਰੇ 'ਚ ਵੜ ਗਏ। ਗਿੱਲੇ ਕੱਪੜਿਆਂ ਨਾਲ ਫਰਸ਼ ਤੇ ਹੀ ਲੇਟ ਗਏ। ਦੋਵਾਂ ਨੂੰ ਇੱਕ ਦੂਸਰੇ ਤੋਂ ਕੋਈ ਝਿਜਕ ਨਹੀਂ ਸੀ। ਅਮਰਿੰਦਰ ਸੋਚਦਾ ਹੈ ਕਿ ਹਰਪ੍ਰੀਤ ਦੇ ਨੱਕ ਨੂੰ ਮੀਂਹ ਨਾਲ ਭਿੱਜੇ ਦੀ ਖੁਸ਼ਬੂ ਕਿੰਨੀ ਬੁਰੀ ਲੱਗਦੀ ਹੈ ਤੇ ਉਹ ਕਿਰਨ ਉਸ ਬਾਰਿਸ਼ ਵਿੱਚ ਮਿੱਟੀ ਤੇ ਡੰਗਰਾਂ ਵਾਲੇ ਉਸ ਘਰ 'ਚ ਕਿੰਨੇ ਹੀ ਤਰ੍ਹਾਂ ਦੀ ਮਿਲੀ-ਜੁਲੀ ਵਾਸ਼ਨਾ ਨਾਲ ਉਸ ਨਾਲ ਇਵੇਂ ਲਿਪਟੀ ਹੋਈ ਸੀ ਜਿਵੇਂ ਚੰਦਨ ਨੂੰ ਅਜਗਰ। ਪਰ ਕਿਰਨ ਦਾ ਸਰੀਰ ਉਸ ਨੂੰ ਸੱਚੀ ਚੰਦਨ ਵਰਗਾ ਲੱਗਿਆ ਸੀ।
ਜਿਵੇਂ-ਜਿਵੇਂ ਦੋਵਾਂ 'ਚ ਪਲ ਬੀਤਦੇ ਗਏ, ਇੱਕ ਦੂਸਰੇ ਨੂੰ ਆਪਣੀ ਆਜ਼ਾਦੀ ਦਿੰਦੇ ਰਹੇ। ਗਿੱਲੇ ਕੱਪੜੇ ਉਤਾਰ ਕੇ ਦੋਵੇਂ ਇੱਕ ਦੂਸਰੇ ਨਾਲ ਇੰਜ ਲਿਪਟ ਗਏ ਜਿਵੇਂ ਉਹਨਾਂ ਦਾ ਸਾਥ ਜਨਮਾਂ ਤੋਂ ਹੋਵੇ ਤੇ ਜਨਮਾਂ ਲਈ ਹੋਵੇ। ਪਰ ਕਿਰਨ ਨੇ ਫਿਰ ਵੀ ਇੰਨਾ ਕੁ ਲੁਕੋ ਰੱਖਿਆ ਕਿ ਕਿਤੇ ਇਸ ਬਾਰਿਸ਼ 'ਚ ਵਹਿ ਗਏ ਜਜ਼ਬਾਤਾਂ 'ਚ ਕਿਤੇ ਉਹ ਆਪਣੇ ਆਪ ਦਾ ਸਭ ਤੋਂ ਨਾਯਾਬ ਤੋਹਫ਼ਾ ਨਾ ਗੁਆ ਦੇਵੇ। ਉਸ ਨੂੰ ਚੁੰਮਦੇ ਹੋਏ ਤੇ ਉਸ ਨੂੰ ਸਹਿਲਾਉਂਦੇ ਹੋਏ ਤੇ ਉਸ ਨੂੰ ਆਪਣੀ ਛਾਤੀ ਨਾਲ ਘੁੱਟਦੇ ਹੋਏ ਅਮਰਿੰਦਰ ਲਈ ਸ਼ਾਇਦ ਕੋਈ ਵੀ ਇੰਤਜ਼ਾਰ ਮੁਮਕਿਨ ਨਹੀਂ ਸੀ। ਉਸ ਦੇ ਹੱਥ ਗਰਦਨ, ਛਾਤੀ ਤੇ ਪੇਟ ਤੋਂ ਹੁੰਦੇ ਜਿਵੇਂ ਹੀ ਹੋਰ ਹੇਠਾਂ ਵੱਲ ਜਾਣ ਲੱਗੇ ਤੇ ਕਿਰਨ ਨੇ ਹੱਥ ਨੂੰ ਫੜ ਕੇ ਮਹਿਜ਼ ਇੰਨਾ ਹੀ ਕਿਹਾ, ਬਾਕੀ ਸਭ ਵਿਆਹ ਤੋਂ ਬਾਅਦ। ਇਸ ਵਾਅਦੇ ਨਾਲ ਜਿਵੇਂ ਦੋਵਾਂ ਦੇ ਵਿਆਹ ਦੀ ਤਰੀਕ ਪੱਕੀ ਹੋ ਗਈ ਹੋਵੇ। ਪਰ ਉਸ ਦੀਆਂ ਅੱਖਾਂ 'ਚ ਇੱਕ ਵਿਸ਼ਵਾਸ ਸੀ, ਐਨੀ ਸੋਹਣੀ ਤੇ ਪਿਆਰ ਕਰਦੀ ਕੁੜੀ ਨੂੰ ਵੀ ਕੋਈ ਵਿਆਹ ਲਈ ਮਨ੍ਹਾ ਕਰ ਸਕਦਾ ਸੀ? ਅਮਰਿੰਦਰ ਦਾ ਪਿਆਰ ਉਵੇਂ ਦਾ ਹੀ ਸੀ। ਉਸ ਨੂੰ ਵੀ ਇਹੋ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਲਈ ਵਿਆਹ ਲਈ ਇਸ ਤੋਂ ਬਿਹਤਰ ਕੁਝ ਨਹੀਂ। ਇਸ ਲਈ ਜਿੱਥੇ ਵੀ ਕਿਰਨ ਨੇ ਉਸ ਦਾ ਹੱਥ ਰੋਕਿਆ ਤੇ ਉਹ ਰੁਕ ਗਿਆ ਤੇ ਉਸ ਨੂੰ ਆਪਣੇ ਨਾਲ ਛਾਤੀ ਨਾਲ ਘੁੱਟ ਲਿਆ, ਜਿਵੇਂ ਉਹ ਇੰਜ ਹੀ ਉਸ ਵਿੱਚ ਸਮਾ ਜਾਣਾ ਚਾਹੁੰਦਾ ਹੋਵੇ ਤੇ ਧੜਕਦੇ ਦਿਲ ਇੱਕ ਹੋ ਜਾਣ। ਦੋਵਾਂ ਦੇ ਹੱਥ ਇੱਕ ਦੂਸਰੇ ਦੀ ਪਿੱਠ ਤੇ ਫਿਰਦੇ ਆਪਣੀਆਂ ਉਂਗਲਾਂ ਨਾਲ ਕੁਝ ਲਿਖਦੇ ਰਹੇ, ਜਿਸ ਨੂੰ ਸਿਰਫ ਉਹ ਬੁੱਝ ਸਕਦੇ ਸੀ। ਇੰਨੇ ਕੁ ਸਮੇਂ 'ਚ ਦੋਵੇਂ ਇੱਕ ਦੂਸਰੇ ਦੀ ਹਰ ਉਚਾਈ ਤੇ ਗਹਿਰਾਈ ਨੂੰ ਜਾਣ ਚੁੱਕੇ ਸੀ। ਬਸ ਉਡੀਕ ਹੁਣ ਦੋਵਾਂ ਨੂੰ ਆਉਣ ਵਾਲੇ ਸਮੇਂ 'ਚ ਉਸ ਘੜੀ ਦੀ ਸੀ ਜਿੱਥੇ ਇਹ ਸਭ ਇੱਕ ਬਰਾਬਰ ਹੋ ਜਾਵੇ ਤੇ ਦੋਵੇਂ ਇੱਕਮਿੱਕ ਹੋ ਜਾਣ। ਕਿੰਨਾ ਹੀ ਸਮਾਂ ਦੋਵੇਂ ਇੰਜ ਹੀ ਹਨੇਰੇ ਕਮਰੇ 'ਚ ਗਿੱਲੇ ਫਰਸ਼ ਤੇ ਇੱਕ ਦੂਸਰੇ ਦੀਆਂ ਬਾਹਾਂ 'ਚ ਲੇਟੇ ਰਹੇ। ਬਾਰਿਸ਼ ਬੰਦ ਹੋਈ, ਉਹਨਾਂ ਦੇ ਸਾਹ ਕੁਝ ਸਹੀ ਹੋਏ। ਅਮਰਿੰਦਰ ਨੇ ਉਸਦੇ ਕੰਨਾਂ 'ਚ ਹੌਲੀ ਜਿਹੀ ਕਿਹਾ, ਮੈਂ ਇੱਥੇ ਸੌਂ ਜਾਇਆ ਕਰਾਂ ਰਾਤੀਂ, ਤਾਂ ਆਪਾਂ ਰੋਜ਼ ਹੀ ਐਵੇਂ ਮਿਲ ਸਕਦੇ ਹਾਂ, ਤਾਂ ਸੌਂ ਸਕਦੇ ਹਾਂ। ਕਿਰਨ ਹੱਸੀ ਤੇ ਬੋਲੀ, ਅੱਜ ਤੇ ਮੈਂ ਖੁਦ ਤੇ ਕਾਬੂ ਕਰਕੇ ਤੈਨੂੰ ਰੋਕ ਲਿਆ। ਰੋਜ਼-ਰੋਜ਼ ਇੰਜ ਮਿਲ ਕੇ ਮੇਰੇ ਤੋਂ ਖੁਦ ਨੂੰ ਨਹੀਂ ਰੋਕ ਹੋਣਾ। ਇਸ ਲਈ ਆਪਣੀ ਇਹ ਅੱਜ ਇਵੇਂ ਆਖਰੀ ਮੁਲਾਕਾਤ ਹੈ। ਹੁਣ ਇੰਜ ਸਿਰਫ ਵਿਆਹ ਮਗਰੋਂ ਮਿਲਾਂਗੇ। ਮੇਰੇ ਤੋਂ ਤੇ ਖੁਦ ਤੋਂ ਇੰਨਾ ਡਰ, ਫਿਰ ਮੇਰੇ ਨਾਲ ਆ ਕੇ ਹੁਣ ਵੀ ਕਿਉਂ ਲੇਟ ਗਈ? ਅਮਰਿੰਦਰ ਨੇ ਫਿਰ ਪੁੱਛਿਆ। ਪਤਾ ਨਹੀਂ ਇਸ ਮੀਂਹ ਨੇ ਕੀ ਜਾਦੂ ਕੀਤਾ, ਤੇਰੀਆਂ ਅੱਖਾਂ 'ਚ ਦਿਸਦੀ ਪਿਆਸ ਤੇ ਬੇਚੈਨੀ ਵੇਖ ਕੇ ਮੈਂ ਖੁਦ ਨੂੰ ਨਾ ਰੋਕ ਸਕੀ। ਸ਼ਾਇਦ ਤੇਰੇ ਤੋਂ ਵੱਧ ਬੇਚੈਨੀ ਤੇ ਪਿਆਸ ਮੇਰੇ ਅੰਦਰ ਸੀ। ਕਿਰਨ ਨੇ ਉਸ ਦੀਆਂ ਅੱਖਾਂ 'ਚ ਵੇਖਦੇ ਕਿਹਾ। ਤੇ ਹੁਣ? ਅਮਰਿੰਦਰ ਨੇ ਉਸਦੇ ਮੂੰਹ ਨੂੰ ਗਰਦਨ ਕੋਲੋਂ ਖਿੱਚ ਕੇ ਤੇ ਆਪਣੇ ਦੂਸਰੇ ਹੱਥ ਨਾਲ ਇੱਕ ਵੱਖੀ 'ਚ ਚੁੰਡੀ ਭਰਦੇ ਕਿਹਾ, ਹੁਣ ਮੈਂ ਉਸ ਤੂਫਾਨ ਨੂੰ ਆਪਣੇ ਆਪ ਅੰਦਰ ਠੱਲ੍ਹ ਲਿਆ ਹੈ। ਕਿਰਨ ਨੇ ਉਸਦੇ ਮੱਥੇ ਨੂੰ ਚੁੰਮਦੇ ਹੋਏ ਜਵਾਬ ਦਿੱਤਾ। ਅਜੇ ਗੱਲ ਮੁੱਕੀ ਨਹੀਂ ਸੀ ਕਿ ਬਾਹਰਲਾ ਬੂਹਾ ਖੜਕਿਆ। ਜ਼ਰੂਰ ਅਮਰਿੰਦਰ ਦਾ ਬਾਪੂ ਨਿਰੰਜਨ ਸੀ। ਦੋਵਾਂ ਨੇ ਕੱਪੜੇ ਪਾਏ ਤੇ ਉਹਨਾਂ ਨੂੰ ਜਾਪ ਰਿਹਾ ਸੀ ਜਿਵੇਂ ਪੈਰ ਚਾਲ ਕੋਲ ਆ ਗਈ ਹੋਵੇ। ਕਿਰਨ ਮੂਹਰਲੇ ਦਰਵਾਜ਼ੇ ਰਾਹੀਂ ਬਾਹਰ ਨਿਕਲੀ ਤੇ ਅਮਰਿੰਦਰ ਪਿਛਲੇ ਦਰਵਾਜ਼ੇ ਤੋਂ ਬਾਹਰ ਵੱਲ ਚਲਾ ਗਿਆ।
ਕਿਰਨ ਨੂੰ ਬਾਪੂ ਸਾਹਮਣੇ ਟੱਕਰਿਆ। ਉਸਨੇ ਸਵਾਲ ਕੀਤਾ, "ਕੁੜੀਏ, ਤੂੰ ਮੂੰਹ ਹਨੇਰੇ ਕੱਲੀ ਇੱਥੇ ਕੀ ਕਰ ਰਹੀ ਏਂ?" ਕਿਰਨ ਨੇ ਜਵਾਬ ਦਿੱਤਾ ਕਿ ਉਹ ਸਿਰਫ਼ ਡੰਗਰਾਂ ਨੂੰ ਵੇਖਣ ਆਈ ਸੀ। ਨਿਰੰਜਨ ਨੂੰ ਉਸਦਾ ਚਿਹਰਾ ਤੇ ਕੱਪੜੇ ਝੂਠ ਬੋਲਦੇ ਨਜ਼ਰ ਆਏ। ਉਸ ਨੂੰ ਪਿਛਲੇ ਪਾਸੇ ਕੋਈ ਪੈਰ ਚੱਲ ਸੁਣੀ। ਇਸ ਤੋਂ ਪਹਿਲਾਂ ਉਹ ਉੱਥੇ ਤੱਕ ਪਹੁੰਚਦਾ, ਕੋਈ ਦਰਵਾਜ਼ੇ ਥਾਣੀ ਬਾਹਰ ਨਿਕਲ ਗਿਆ ਤੇ ਮੌਕਾ ਦੇਖ ਕਿਰਨ ਵੀ ਉੱਥੋਂ ਚਲੀ ਗਈ। ਬਾਹਰ ਨਿਕਲਣ ਵਾਲੇ ਦਾ ਹਨੇਰਾ ਤੇ ਉਸ ਦੀ ਕਦਮਾਂ ਦੀ ਤੇਜ਼ੀ ਕਰਕੇ ਉਹ ਚਿਹਰਾ ਤਾਂ ਨਹੀਂ ਦੇਖ ਸਕਿਆ, ਪਰ ਇੰਨਾ ਜ਼ਰੂਰ ਸੀ ਕਿ ਕੋਈ ਮੁੰਡਾ ਸੀ। ਛੱਤ ਤੇ ਖੜ੍ਹੇ ਅਮਰਿੰਦਰ ਕੋਲ ਮੀਂਹ ਘਟ ਕੇ ਬੂੰਦਾਬਾਂਦੀ ਹੋਣ ਲੱਗ ਗਈ ਸੀ। ਸਾਹਮਣੇ ਕੁੜੀ ਛੱਤ ਤੇ ਵਰ੍ਹਦੇ ਉਸ ਮੀਂਹ 'ਚ ਫਰਸ਼ ਤੇ ਹੀ ਲੇਟ ਗਈ ਸੀ। ਪਤਾ ਨਹੀਂ ਕਿਉਂ ਉਸ ਨੂੰ ਦੇਖ ਕੇ ਹੁਣ ਵੀ ਕਿਰਨ ਹੀ ਅਮਰਿੰਦਰ ਦੇ ਦਿਮਾਗ 'ਚ ਘੁੰਮ ਰਹੀ ਸੀ। ਉਸ ਦੇ ਵਾਂਗ ਹੀ ਬੇਪਰਵਾਹ ਹੋ ਕੇ ਹੁਣ ਉਹ ਵੀ ਸਿਰਫ਼ ਸਰੀਰ ਨੂੰ ਇੰਨਾ ਕੁ ਢੱਕ ਕੇ ਪਈ ਸੀ ਕਿ ਉਸ ਨੂੰ ਨਗਨ ਨਾ ਕਿਹਾ ਜਾ ਸਕੇ। ਪਰ ਅਮਰਿੰਦਰ ਦੇ ਮਨ 'ਚ ਤਸਵੀਰ ਤੇ ਖਿਆਲ ਅਜੇ ਵੀ ਕਿਰਨ ਦੇ ਹੀ ਸੀ। ਪਰ ਉਹੀ ਉਸ ਨਾਲ ਆਖਰੀ ਵਾਰ ਲੇਟਣ ਦੀ ਤਸਵੀਰ ਆਖਰੀ ਬਣ ਗਈ। ਬਾਪੂ ਨੇ ਜਾ ਕੇ ਚਾਚੇ ਨੂੰ ਸਾਰੀ ਗੱਲ ਦੱਸ ਦਿੱਤੀ। ਉਸਦੇ ਕੰਨ 'ਚ ਕੁਝ-ਕੁਝ ਗੱਲਾਂ ਪਈਆਂ। ਬਾਪੂ ਬੇਬੇ ਨੂੰ ਬਾਕੀ ਪਰਿਵਾਰ ਤੋਂ ਲੁਕੋ ਕੇ ਦੱਸ ਰਿਹਾ ਸੀ। ਉਸਨੇ ਸੁਣ ਵੀ ਲਿਆ ਸੀ ਕਿ ਕੋਈ ਮੁੰਡਾ ਸੀ ਜੋ ਕਿਰਨ ਨੂੰ ਮਿਲਣ ਆਇਆ ਸੀ ਤੇ ਉਹਨੂੰ ਦੇਖ ਕੇ ਭੱਜ ਗਿਆ। ਵਧੀਆ ਹੋਵੇਗਾ ਕੁੜੀ ਨੂੰ ਵਾਪਸ ਭੇਜ ਦੇਵੋ, ਨਹੀਂ ਕੋਈ ਬਦਨਾਮੀ ਕਰਵਾ ਦੇਵੇਗੀ। ਅਮਰਿੰਦਰ ਚਾਹ ਕੇ ਵੀ ਦੱਸ ਨਹੀਂ ਸੀ ਸਕਿਆ ਕਿ ਉਹ ਮੁੰਡਾ ਉਹੀ ਸੀ। ਫਿਰ ਉਸਦੇ ਦੁਬਾਰਾ ਕਿਰਨ ਨੂੰ ਦੇਖਣ ਤੋਂ ਪਹਿਲਾਂ ਉਹਨੂੰ ਵਾਪਸ ਉਸਦੇ ਘਰ ਰਵਾਨਾ ਕਰ ਦਿੱਤਾ ਸੀ। ਚਾਚੇ ਘਰ ਮਗਰੋਂ ਉਸਦੀ ਕੋਈ ਗੱਲ ਵੀ ਨਾ ਕਰਦਾ। ਉਸਦੇ ਕੋਲ ਕੋਈ ਹੀਲਾ ਵੀ ਨਹੀਂ ਸੀ ਕਿ ਉਹ ਉਸ ਨਾਲ ਦੁਬਾਰਾ ਗੱਲ ਕਰ ਸਕਦਾ। ਕਈ ਮਹੀਨੇ ਉਹ ਇੰਜ ਹੀ ਰਾਤ ਨੂੰ ਯਾਦ ਕਰ ਕਰਕੇ ਰੋਂਦਾ ਰਿਹਾ। ਉਸਦੇ ਕਿੰਨੇ ਹੀ ਚਾਅ ਕਿਰਨ ਨਾਲ ਹੀ ਜਿਵੇਂ ਮੁੱਕ ਹੀ ਗਏ। ਟੇਪ ਰਿਕਾਰਡਰ 'ਚ ਸਾਰਾ ਸਾਰਾ ਦਿਨ ਸੈਡ ਸੌਂਗ ਚੱਲਦੇ ਰਹਿੰਦੇ, ਪਰ ਕਿਵੇਂ ਨਾ ਕਿਵੇਂ ਉਹ ਪੜ੍ਹਦਾ ਰਿਹਾ ਤੇ ਕਾਲਜ ਕਰਨ ਮਗਰੋਂ ਇੱਕ ਦੋ ਸਾਲ ਸਰਕਾਰੀ ਨੌਕਰੀ ਦੀ ਤਿਆਰੀ ਵੀ ਕੀਤੀ ਤੇ ਅਖੀਰ ਲੱਗ ਵੀ ਗਿਆ। ਹੁਣ ਉਸ ਨੂੰ ਵਿਆਹ ਲਈ ਰਿਸ਼ਤੇ ਹੀ ਰਿਸ਼ਤੇ ਆਉਂਦੇ। ਕਾਲਜ ਤੇ ਉਸ ਤੋਂ ਮਗਰੋਂ ਉਸ ਦੀਆਂ ਕਿੰਨੀਆਂ ਹੀ ਕੁੜੀਆਂ ਦੋਸਤ ਬਣੀਆਂ, ਪਰ ਕਿਰਨ ਇੱਕ ਯਾਦ ਵਾਂਗ ਉਸਦੇ ਮਨ 'ਚ ਅੜੀ ਰਹੀ। ਤੇ ਇੱਕ ਦਿਨ ਐਤਵਾਰ ਵਾਲੇ ਦਿਨ ਘਰ ਹੀ ਬੈਠਾ ਸੀ ਕਿ ਚਾਚੇ ਦੇ ਘਰਾਂ 'ਚੋਂ ਕੋਈ ਰਿਸ਼ਤੇਦਾਰ ਚਾਚੇ ਸਮੇਤ ਕੋਈ ਰਿਸ਼ਤਾ ਲੈ ਕੇ ਆਇਆ। ਬਾਪੂ ਵੀ ਉਸ ਦਿਨ ਘਰ ਹੀ ਸੀ। ਚਾਚੇ ਨੇ ਜਿਵੇਂ ਹੀ ਦੱਸਿਆ ਕਿ ਉਹ ਕਿਰਨ ਦਾ ਰਿਸ਼ਤਾ ਲੈ ਕੇ ਆਏ ਹਨ, ਅਮਰਿੰਦਰ ਦਾ ਦਿਲ ਇੱਕਦਮ ਧੜਕ ਉੱਠਿਆ, ਪਰ ਬਾਪੂ ਦੀਆਂ ਅੱਖਾਂ ਲਾਲ ਹੋ ਗਈਆਂ। ਉਸਨੇ ਸਾਫ਼ ਇਨਕਾਰ ਕਰਦੇ ਹੋਏ ਕਿਹਾ, "ਮੈਂ ਉਸ ਕੁੜੀ ਨੂੰ ਖੁਦ ਕਿਸੇ ਮੁੰਡੇ ਨਾਲ ਮਿਲਦੇ ਫੜਿਆ ਸੀ।"
ਤੁਸੀਂ ਰਿਸ਼ਤਾ ਲੈ ਕੇ ਆਏ, ਜੀ ਆਇਆਂ ਨੂੰ, ਪਰ ਮੈਂ ਅੱਖੀਂ ਵੇਖ ਮੱਖੀ ਨਹੀਂ ਨਿਗਲ ਸਕਦਾ। ਮੈਂ ਐਵੇਂ ਦੀ ਕੁੜੀ ਨੂੰ ਆਪਣੀ ਨੂੰਹ ਨਹੀਂ ਬਣਾ ਸਕਦਾ। ਮਾਫ਼ ਕਰਿਓ। ਉਹ ਰਿਸ਼ਤੇਦਾਰ ਅਮਰਿੰਦਰ ਵੱਲ ਵੇਖ ਰਿਹਾ ਸੀ, ਜਿਵੇਂ ਉਡੀਕ ਰਿਹਾ ਹੋਵੇ ਕਿ ਉਹ ਸੱਚ ਕਹੇਗਾ, ਜਿਵੇਂ ਉਸ ਨੂੰ ਪਤਾ ਹੋਵੇ ਕਿ ਉਹ ਮੁੰਡਾ ਕੌਣ ਸੀ ਤੇ ਕਿਰਨ ਨੇ ਦੱਸਿਆ ਹੋਵੇ। ਪਰ ਅਮਰਿੰਦਰ ਇੱਕ ਸ਼ਬਦ ਵੀ ਨਾ ਬੋਲ ਸਕਿਆ। ਬਾਪੂ ਸਾਹਮਣੇ ਉਹ ਪਹਿਲਾਂ ਹੀ ਘੱਟ ਬੋਲਦਾ ਸੀ, ਐਡੀ ਵੱਡੀ ਗੱਲ ਚੱਕ ਲੈਣ ਦਾ ਹੀਆ ਉਸ ਵਿੱਚ ਨਹੀਂ ਸੀ। ਚਾਚਾ ਤੇ ਉਹ ਮੁੰਡਾ ਉਵੇਂ ਹੀ ਹੱਥ ਜੋੜ ਕੇ ਮੁੜ ਗਏ ਤੇ ਅਮਰਿੰਦਰ ਦੀ ਧੁੰਦਲੀ ਹੋਈ ਯਾਦ ਇੱਕ ਮੌਕਾ ਦੇ ਕੇ ਹੱਥੋਂ ਖਿਸਕ ਗਈ। ਫਿਰ ਉਸ ਦਾ ਵਿਆਹ ਹਰਪ੍ਰੀਤ ਨਾਲ ਹੋ ਗਿਆ ਤੇ ਦੋਵੇਂ ਵਿਆਹ ਮਗਰੋਂ ਮੁਹਾਲੀ ਆ ਕੇ ਰਹਿਣ ਲੱਗ ਗਏ। ਉਸਨੇ ਸੁਣਿਆ ਸੀ ਕਿ ਕਿਰਨ ਦਾ ਵਿਆਹ ਵੀ ਕਿਤੇ ਹੋ ਗਿਆ ਸੀ। ਮੁੜ ਕਦੇ ਉਸਨੇ ਜਾਣਨ ਦਾ ਯਤਨ ਨਾ ਕੀਤਾ। ਪਰ ਅੱਜ ਸਾਹਮਣੇ ਛੱਤ ਵਾਲੀ ਉਸ ਬੇਪਰਵਾਹ ਕੁੜੀ ਤੇ ਬਾਰਿਸ਼ ਦੇ ਉਸੇ ਮੌਸਮ ਨੇ ਸਭ ਯਾਦਾਂ ਮੁੜ ਸੁਰਜੀਤ ਕਰ ਦਿੱਤੀਆਂ। ਕੁੜੀ ਮੀਂਹ ਬੰਦ ਹੋਏ ਆਪਣਾ ਆਪ ਸਮੇਟ ਕੇ ਅੰਦਰ ਚਲੀ ਗਈ। ਉਹ ਵੀ ਪੌੜੀਆਂ ਉਤਰ ਕੇ ਹੇਠਾਂ ਆਇਆ। ਉਸ ਨੂੰ ਭਿੱਜਿਆ ਦੇਖ ਹਰਪ੍ਰੀਤ ਬੋਲੀ, ਪਹਿਲਾਂ ਨਹਾ ਕੇ ਕੱਪੜੇ ਬਦਲ ਲਵੋ, ਫਿਰ ਬੈੱਡਰੂਮ 'ਚ ਜਾਇਓ। ਮਸਾਂ ਸਾਫ਼ ਕੀਤਾ। ਅੱਛਾ, ਕਹਿ ਕੇ ਅਮਰਿੰਦਰ ਬਾਥਰੂਮ 'ਚ ਵੜ ਗਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਇਸ਼ਕ ਦੀ ਰੁੱਤ। ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜਰੂਰ ਕਰਨਾ। ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।